ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ, ਫਤਿਹ, ਫਤਿਹ।
ਗੁਰਬਰ
ਸਾਧ ਸੰਗਤ ਜੀ, ਹਜ਼ੂਰ ਪਾਤਸ਼ਾਹ ਜੀ ਜਿਨ੍ਹਾਂ ਦੇ ਅਸੀਂ ਅਖਵਾਨੇ ਆ, ਹੁਣੇ ਹੁਣੇ ਬਚਨ ਸੁਣਿਆ ਜੀ ਹਜ਼ੂਰ ਦਾ ਟੇਪ ਚੋਂ, ਉਹ ਆਪ ਹੀ ਸਨ, ਸਿਰਫ ਤੇ ਸਿਰਫ ਪ੍ਰਕਾਸ਼ ਸੀ, ਕੋਈ ਹੋਰ ਵਸਤੀ ਨਹੀਂ ਸੀ। ਉਹਨਾਂ ਦਾ ਚਿਤ ਕੀਤਾ ਰਚਨਾ ਰਚਨ ਤੇ, ਤੇ ਬ੍ਰਹਮਾ ਜੀ ਨੂੰ ਥਾਪਿਆ ਧਰਤੀ ਬਣਾਉਣ ਵਾਸਤੇ। ਸ਼ਿਵ ਜੀ ਨੂੰ ਇਹ ਪਰਲੇ ਲਿਆਣਗੇ, ਵਿਸ਼ਨੂੰ ਮਹਾਰਾਜ ਜੀ ਇਹ ਪ੍ਰਿਤਪਾਲਨਾ ਕਰਨਗੇ। ਸਾਧ ਸੰਗਤ ਜੀ, ਸਾਜਿਆ ਉਹਨਾਂ ਨੂੰ। ਇਹੋ ਜਿਹੇ ਬਚਨ ਗੁਰਾਂ ਦੇ, ਪਾਤਸ਼ਾਹ ਦੇ, ਅਕਾਲ ਪੁਰਖ ਮਹਾਰਾਜ ਆਪ ਸੁਣਾ ਰਹੇ ਹੋਣ। ਇਹ ਜਦੋਂ ਸਾਜ ਤੇ ਫਿਰ ਇੱਕ ਆਦਮ ਮਨੁੱਖ ਦਾ ਰੂਪ ਬਣਾਇਆ ਤੇ ਉਹਨਾਂ ਦੇਵਤਿਆਂ ਨੂੰ ਕਿਹਾ, ਇਹਨੂੰ ਨਮਸਕਾਰ ਕਰੋ। ਉਹ ਕਹਿੰਦੇ, ਮਹਾਰਾਜ ਜੀ ਅਸੀਂ ਦੇਵਤੇ, ਤੁਸੀਂ ਆਪ ਕਹਿੰਦੇ ਹੋ ਅਸੀਂ ਦੇਵਤੇ, ਤੇ ਸਾਨੂੰ ਇੱਕ ਮਨੁੱਖ ਨੂੰ ਨਮਸਕਾਰ ਕਰਵਾ ਰਹੇ ਹੋ। ਮਹਾਰਾਜ ਨੇ ਇੱਕ ਸ਼ਬਦ ਕੋਈ ਉਹਨਾਂ ਨੂੰ ਗਿਆਨ ਦਾ ਪੁੱਛਿਆ, ਉਹ ਨਾ ਦੇਵਤੇ ਦੱਸ ਸਕੇ, ਉਸ ਜੋ ਆਦਮ ਦੇ ਵਿੱਚ ਜੋ ਹਜ਼ੂਰ ਨੇ ਗਿਆਨ ਦੀ ਸ਼ਕਤ ਰੱਖੀ ਸੀ ਉਹਨਾਂ ਦੱਸਤਾ। ਮਹਾਰਾਜ ਕਹਿੰਦੇ, ਹੁਣ ਵੀ ਨਮਸਕਾਰ ਕਰੋਗੇ ਕਿ ਨਹੀਂ ਕਰੋਗੇ? ਫਿਰ ਇੱਕ ਮਾਇਆ ਇਸਤਰੀ ਉਹ ਬਣਾਇਆ, ਸਾਰਾ ਮਾਇਆ ਦਾ ਪਸਾਰਾ। ਬਹਿਸ਼ਤ ਹਜ਼ੂਰ ਪਾਤਸ਼ਾਹ ਫਰਮਾਉਂਦੇ ਨੇ, ਇਹ ਕਸ਼ਮੀਰ ਜਿਹੜੀ ਪਹਿਲੀ ਧਰਤੀ ਬਹਿਸ਼ਤ ਬਣਾਈ, ਇਹ ਰਚਨਾ ਜੇ ਉਹਨਾਂ ਦੀ। ਬਾਣੀ ਚ ਆ ਗਿਆ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਉਹ ਵੇਖੈ ਉਹਨਾਂ ਨਜ਼ਰ ਨਾ ਆਵੇ। ਉਹ ਜਿਹੜੇ ਏਡੇ ਸਾਜੇ ਸਨ ਮਹਾਰਾਜ ਉਹਨਾਂ ਨੂੰ ਦੇਖ ਰਹੇ ਹਨ, ਉਹ ਨਹੀਂ ਵੇਖ ਸਕਦੇ।
ਇਹ ਵੀ ਜਪਜੀ ਸਾਹਿਬ ਦੇ ਪਾਠ 'ਚ ਗੁਰ ਈਸ਼ਰ ਕਿਲ੍ਹੇ ਵਾਲੇ ਮਹਾਰਾਜ ਸੁਣਾ ਰਹੇ ਹਨ। ਗੁਰ ਈਸ਼ਰ ਗੁਰ ਗੋਰਖ ਬ੍ਰਹਮਾ ਗੁਰ। ਮਹਾਰਾਜ ਜੀ ਫਰਮਾਉਂਦੇ ਨੇ, ਗੋ ਹੁੰਦਾ ਧਰਤੀ, ਈਸ਼ਰ ਹੋ ਗਏ ਸ਼ਿਵ ਜੀ ਮਹਾਰਾਜ ਜੀ। ਗੋਰਖ ਗੁਰ ਗੋਰਖ, ਧਰਤੀਆਂ ਦੀ ਰਖਵਾਲਾ ਕਰਨ ਵਾਲਾ। ਬ੍ਰਹਮਾ ਗੁਰ ਪਾਰਬਤੀ ਮਾਈ, ਇਹ ਪਾਰਬਤੀ ਇਹ ਵੀ ਇਹ ਵੀ ਇਹ ਵੀ ਗੁਰੂ ਦਾ ਹੈ। ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ, ਗੁਰਾਂ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਮਹਾਰਾਜ ਫਰਮਾਉਂਦੇ ਨੇ, ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਨੇ, ਉਹ ਮੈਂ ਜਾਣਨਾ ਵਾਂ ਇਹ ਸਾਰੇ ਸੰਸਾਰ ਦੇ ਗੁਰੂ ਹਨ, ਸਾਰੇ ਸੰਸਾਰ ਦੇ ਗੁਰੂ ਹਨ, ਮੈਂ ਜਾਣਨਾ ਵਾਂ, ਪਰ ਮੇਰਾ ਮੈਂ ਨਹੀਂ ਮੰਨਦਾ। ਹਉ ਜਾਣਾ ਆਖਾਂ ਨਹੀਂ, ਮੈਂ ਨਹੀਂ ਇਹਨਾਂ ਆਖਣਾ, ਮੇਰਾ ਗੁਰੂ ਨਿਰੰਕਾਰ ਹੀ ਹੈਗਾ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਆਪ ਮੌਜ ਕੀਤੀ ਆ ਗਏ ਜਗ ਨੂੰ ਤਾਰਨ ਲਈ। ਨਿਰਗੁਣ ਆਪ ਸਰਗੁਣ ਵੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਆਪ ਹੀ ਨਿਰੰਕਾਰ ਹਨ, ਆਪ ਹੀ ਗੁਰੂ ਜਾਮੇ ਚ ਆ ਗਏ ਹਨ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀਆ, ਆਪੇ ਹੀ ਕੀਆ ਨਾਨਕਾ ਆਪੇ ਹੀ ਫਿਰ ਜਾ। ਆਪ ਹੀ ਨਿਰੰਕਾਰ ਦਿਲ ਕੀਤਾ, ਗੁਰੂ ਬਣ ਕੇ ਆ ਗਏ। ਬ੍ਰਹਮਾ ਵਿਸ਼ਨ ਮਹਾਦੇਵ। ਵੇਖੋ ਪਾਤਸ਼ਾਹ ਦੀ ਬਾਣੀ ਕੀ ਕਹਿੰਦੀ ਹੈ, ਬ੍ਰਹਮਾ ਵਿਸ਼ਨ ਮਹਾਦੇਵ ਤ੍ਰੈ ਗੁਣ ਰੋਗੀ, ਹਉਮੈ ਕਾਰ ਕਮਾਈ, ਜਿਨ ਕੀਏ ਤਿਸੇ ਨਾ ਚੇਤੇ ਬਪੜੇ, ਹਰ ਗੁਰਮੁਖ ਸੋਝੀ ਪਾਈ। ਉਹ ਏਡੇ ਵੱਡੇ ਤ੍ਰੈ ਗੁਣਾਂ 'ਚ ਹੀ ਰਹਿ ਗਏ ਨੇ, ਹਉਮੈ 'ਚ ਹੀ ਰਹਿ ਗਏ ਨੇ। ਉਹ ਜਿਸ ਪਰਮੇਸ਼ਰ ਨੇ ਉਹ ਏਡੇ ਅਖਤਿਆਰ ਦੇ ਕੇ ਉਹਨਾਂ ਨੂੰ ਭੇਜਿਆ, ਉਹ ਉਹਨੂੰ ਹੀ ਭੁੱਲ ਗਏ ਨੇ। ਇਹ ਕਿਹਨੂੰ ਸੋਝੀ ਹੋਈ ਹੈ? ਸੰਤਾਂ ਨੂੰ, ਗੁਰਮੁਖਾਂ ਨੂੰ। ਸਾਧ ਸੰਗਤ ਜੀ, ਹਜੂਰ ਪਾਤਸ਼ਾਹ ਆਏ, ਜੀਆਂ ਦਾ ਉਧਾਰ ਕਰਨ ਲਈ। ਸਾਹਿਬ ਫਰਮਾਉਂਦੇ ਨੇ, ਓਏ ਤਿੰਨਾਂ ਜੁਗਾਂ ਚ ਸ੍ਰੀ ਗੁਰੂ ਨਾਨਕ ਦੇਵ ਜੀ ਵਰਗਾ ਗੁਰੂ ਨਹੀਂ ਜੇ ਆਇਆ। ਉਹ ਜਿਉਂਦੀਆਂ ਧਰਤੀਆਂ ਬਣੀਆਂ, ਗੁਰੂ ਨਾਨਕ ਵਰਗਾ ਗੁਰੂ ਨਹੀਂ ਜੇ ਆਇਆ। ਸਾਧ ਸੰਗਤ ਜੀ, ਸ਼ਮਸ਼ਾਨ ਘਾਟ ਚਲੇ ਗਏ ਔਰ ਰੋੜਾਂ ਦੀ ਵਿਛਾਈ, ਕੱਖਾਂ ਦਾ ਆਹਾਰ ਕੀਤਾ ਤੇ ਭੇਜਦੇ ਨੇ ਮਰਦਾਨੇ ਨੂੰ, ਜਾ ਸਾਡੀ ਰਬਾਬ ਲੈ ਜਾ, ਵੀਹ ਰੁਪਈਏ ਭਾਈ ਜੈ ਰਾਮ ਜੀ ਕੋਲੋਂ ਲੱਭ ਕੇ ਲਿਆ। ਸਾਧ ਸੰਗਤ ਜੀ, ਜਿੱਥੇ ਉਹ ਗਏ, ਆਪੇ ਆਵਾਜ਼ ਆਵੇ ਰਬਾਬ ਚੋਂ, ਸਤ ਕਰਤਾਰ। ਇਹ ਬਚਨ ਕਿਲ੍ਹੇ ਵਾਲੇ ਮਹਾਰਾਜ ਸੁਣਾ ਰਹੇ ਹਨ। ਆਪੇ ਆਵਾਜ਼ ਆਵੇ ਸਤ ਕਰਤਾਰ। ਨਾ ਪੈਸੇ ਲਿੱਤੇ, ਆ ਗਏ। ਸਾਧ ਸੰਗਤ ਜੀ, ਨਿਕਲੇ ਨੇ ਹੁਣ ਉੜੀਸਾ ਦੇ ਵਿੱਚ ਜਗਨਨਾਥਪੁਰੀ, ਊੜੀਆ ਦੇ ਵਿੱਚ ਲਿਖਿਆ ਹੋਇਆ ਜੇ ਉੱਥੇ ਹਜ਼ੂਰ ਨੇ ਆਰਤੀ ਉਚਾਰੀ ਜਿਹੜੀ ਅਸੀਂ ਪੜ੍ਹਦੇ ਹਾਂ। ਉਹ ਪੰਡਤਾਂ ਨੇ ਨਾ ਜਾਣ ਦਿੱਤਾ, ਮੰਦਰ 'ਚ ਵੜਨ ਨਾ ਦਿੱਤਾ। ਸਮੁੰਦਰ ਦੇ ਕਿਨਾਰੇ ਮੂਰਤੀਆਂ ਉੱਥੇ ਆ ਗਈਆਂ, ਹੈਰਾਨ ਹੋ ਗਏ। ਉਹ ਦੂਜੀ ਰਾਤ ਵੀ ਐ ਹੋਇਆ, ਰਾਜਾ ਪੰਡਤ ਹੱਥ ਜੋੜ ਤੇ ਫੁੱਲਾਂ ਬਖਸ਼ਾਂਦੇ ਹੋਏ ਅੰਦਰ ਲੈ ਗਏ। ਸਾਧ ਸੰਗਤ ਜੀ, ਸਿੱਧਾਂ ਅਲੱਗ-ਅਲੱਗ ਟੋਲੀਆਂ। ਉਹ ਇੱਕ ਕਹਿੰਦਾ, ਮਹਾਰਾਜ ਜੀ, ਅਸੀਂ ਤੇ ਰਾਜੇ ਜੋਗੀ ਕੀਤੇ ਨੇ ਸੁੱਖ ਭੋਗ ਭੋਗ ਕੇ, ਵੀ ਇਹਨਾਂ ਦੇ ਮਨ ਭਰ ਗਏ ਹੋਣਗੇ, ਇਹਨਾਂ ਨੂੰ ਜੋਗੀ ਬਣਾਈਏ, ਤੇ ਫਿਰ ਵੀ ਇਹਨਾਂ ਦਾ ਮਨ ਭੜਕਦਾ। ਤੁਸੀਂ ਤੇ ਮਾਇਆ ਦੇ ਵਿੱਚ ਡੁੱਬਿਆਂ ਨੂੰ, ਤੁਸੀਂ ਵਿਹਾਰਾਂ ਦੇ ਵਿੱਚ ਡੁੱਬਿਆਂ ਨੂੰ ਤਾਰੀ ਜਾਂਦੇ ਹੋ। ਹਜ਼ੂਰ ਦਾ ਬੋਲਾ ਕਿਲ੍ਹੇ ਵਾਲੇ ਪਾਤਸ਼ਾਹ ਦਾ, ਉਹ ਮੇਰੇ ਸਿੱਖ ਕਮਲ ਦੇ ਫੁੱਲ ਵਾਂਗ ਨੇ, ਓਏ ਚਿੱਕੜ ਦੇ ਵਿੱਚ ਰਹਿ ਕੇ, ਵਿਹਾਰਾਂ 'ਚ ਡੁੱਬੇ ਰਹਿ ਕੇ, ਮਾਇਆ ਦੇ ਵਿੱਚ ਇਹਨਾਂ ਨੂੰ ਲੇਪ ਨਹੀਂ ਆਏਗੀ। ਇਹ ਮੇਰੇ ਸਿੱਖਾਂ ਦਾ, ਜਿਹੜੇ ਅੰਮ੍ਰਿਤ ਵੇਲੇ ਇਹ ਨਾਮ ਜਪਣਗੇ ਰਜਾਈਆਂ 'ਚ, ਇਹਨਾਂ ਨੂੰ ਮੈਂ ਪਾਰ ਕਰਾਂਗਾ। ਸਾਧ ਸੰਗਤ ਜੀ, ਅੱਗੇ ਆਈ ਟੋਲੀ ਹੋਰ, ਨਿਕਲੇ ਹੋਏ ਨੇ ਉਦਾਸੀਆਂ ਤੇ। ਉਹ ਕਹਿੰਦੇ ਨੇ, ਤੁਸੀਂ ਕਹਿੰਦੇ ਹੋ ਅਕਾਲ ਮੂਰਤ, ਉਹ ਕਾਲ 'ਚ ਨਹੀਂ ਹੈਗੇ, ਉਹ ਤੇ ਹੈ ਹੀ ਨਹੀਂ, ਫਿਰ ਤੁਸੀਂ ਇਹ ਕਿਹਦੀ ਇਹ ਸਿਫਤ ਕਰਦੇ ਹੋ? ਸਾਹਿਬ ਫਰਮਾਉਂਦੇ ਨੇ, ਨਹੀਂ ਓਏ, ਉਹਨਾਂ ਦੀ ਮੂਰਤ ਵੀ ਹੈਗੀ ਜੇ, ਓਏ ਉਹਨਾਂ ਦੇ ਚਰਨ ਵੀ ਹੈਗੇ ਜੇ। ਜੇ ਸ੍ਰੀ ਗੁਰੂ ਨਾਨਕ ਦੇਵ ਜੀ ਗਏ ਸੱਚਖੰਡ, ਜੇ ਬਚਨ ਹੋਏ ਕਿਸੇ ਮੂਰਤ ਨਾਲ ਹੋਏ ਨੇ ਨਾ, ਬਚਨ ਹੋ ਰਹੇ ਹਨ ਸਿੱਧਾਂ ਦੇ ਗੁਰੂ ਨਾਨਕ ਪਾਤਸ਼ਾਹ ਨਾਲ। ਵੇਖੋ ਕੀ ਕਹਿੰਦੇ ਨੇ, ਮਹਾਰਾਜ ਬਖਸ਼ ਲੈਣ। ਉਹ ਕਹਿੰਦੇ ਨੇ ਤੁਸੀਂ ਝੂਠ ਬੋਲਦੇ ਹੋ। ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਵੇਖਿਆ ਜੇ ਬੋਲ ਉਹਨਾਂ ਦੇ। ਰੀਝੋਗੇ ਜਬ ਨੈਣੀ ਦੇਖੋ ਤੁਮਰਾ ਚਿੱਤ ਕਠੋਰੇ। ਉਹ ਜਦੋਂ ਇਹ ਅੱਖਾਂ ਨਾਲ ਵੇਖੋਗੇ ਤਾਂ ਰੀਝੋਗੇ, ਕਠੋਰ ਹੋ ਚੁੱਕੇ ਹੋਏ ਹੋ। ਰੀਝੋਗੇ ਜਬ ਨੈਣੀ ਦੇਖੋ ਤੁਮਰਾ ਚਿੱਤ ਕਠੋਰੇ। ਜਟਾ ਵਧਾਈ ਦੇਹੀ ਕਾਲੀ ਪਾਇਨ ਜੈਸੇ ਕੋਰੇ। ਕੰਬਲ ਖੁੰਭ ਚੜਾਏ ਪਾਵੇਂ ਉਦਰਾ ਹੋਏ ਨ ਜਾਵੈ। ਨਾਰੀ ਦਾਛੈ ਕਰੋ ਸ਼ਿੰਗਾਰਾ ਕੰਤ ਨ ਕਾਊ ਪਾਵੈ। ਇਸ ਹਾਲ 'ਚ ਤੇ ਤੁਸੀਂ ਵਿਚਰਦੇ ਹੋ, ਤੁਹਾਨੂੰ ਕਿੱਥੋਂ ਗੁਰੂ ਦੀ ਸੋਝੀ ਹੋ ਸਕਦੀ ਹੈ? ਹੁਣ ਵੇਖਿਆ ਜੇ ਦਿਆਲ ਤੁੱਠੇ ਸਨ ਨਾ, ਕੀ ਫਰਮਾਉਂਦੇ ਨੇ? ਦੇਖੀ ਸ਼ਕਤ ਤੁਮਾਰੀ ਨਾਨਕ, ਦਿਖਾਇਆ ਜਦੋਂ, ਦੇਖੀ ਸ਼ਕਤ ਤੁਮਾਰੀ ਨਾਨਕ ਚੱਲ ਕਰ ਦੇਖੂੰ ਦਿਖਾਊਂ। ਜਦੋਂ ਦਿਖਾਇਆ, ਅਬ ਪ੍ਰਤੀਤ ਪਈ ਹਮਕੋ ਹਿਰਦੈ ਭੀਤਰ ਰਾਖੀ। ਧੰਨ ਸੋ ਗੁਰੂ ਤੁਮਾਰਾ ਕਹੀਐ ਜਿਨ ਕੋ ਦੇਖ ਦਿਖਾਇਆ। ਐਸਾ ਸਾਧੂ ਔਰ ਨ ਆਗੈ ਜੋ ਨਾਨਕ ਪ੍ਰਭ ਪਾਇਆ। ਜਦੋਂ ਦਿਖਾਇਆ ਕਹਿੰਦੇ ਹੁਣ ਸਾਨੂੰ ਪ੍ਰੀਤ ਹੋਈ ਹੈ। ਸਾਧ ਸੰਗਤ ਜੀ, ਹਜੂਰ ਚੱਲੇ ਨੇ ਮੱਕੇ। ਉਹ ਜਦੋਂ ਚਰਨਾਂ ਘੁੰਮ ਚਰਨਾਂ ਦੇ ਪਿੱਛੇ ਮੱਕਾ ਘੁੰਮ ਰਿਹਾ ਹੈ, ਬਾਣੀ ਚ ਆ ਗਿਆ ਹੈ ਤੇ ਲੈ ਗਿਆ ਰੁਕਨਦੀਨ ਉੱਥੋਂ ਦਾ ਵੱਡਾ ਕਾਜ਼ੀ। ਉਹ ਇਹ ਤੇ ਖੁਦਾ ਹਨ, ਉਹ ਸਾਡਾ ਮੱਕਾ ਹੀ ਨਹੀਂ ਛੱਡਣ ਦਿਆ ਇਹਨਾਂ ਦੇ ਚਰਨ। ਤੇ ਸਾਹਿਬ ਫਰਮਾਉਂਦੇ ਨੇ ਓਏ ਅੰਦਰ ਸ਼ਿਵਜੀ ਮਹਾਰਾਜ ਸਨ, ਉਹ ਕਿੱਥੋਂ ਛੱਡੇ ਮੱਕਾ?
ਸਾਧ ਸੰਗਤ ਜੀ, ਜਦੋਂ ਫਰਮਾਇਆ ਦਸਵਾਂ ਜਾਮਾ ਬੈਠ ਕੇ, ਉਹ ਕਹਿਣ ਲੱਗਾ ਤੁਸੀਂ ਤੇ ਖੁਦਾ ਹੋ, ਕੋਈ ਅਗਲੀ ਦੱਸੋ। ਬੈਠੂੰ ਪੁਰ ਕਰਤਾਰ ਔਰੰਗਜ਼ੇਬ ਬਾਦਸ਼ਾਹ ਸਿਓ ਜੁੱਧ ਕਰੂੰ ਬਹੁ ਬਾਰ।
ਬਾਦਸ਼ਾਹ ਸਿਉ ਜੰਗ ਕਰੂੰ ਬੋਬਾ
ਹੋਇਆ ਨਾ, ਉਹ ਤਿੰਨ ਸੌ ਸਾਲ ਪਹਿਲੇ, ਢਾਈ ਸੌ ਤਿੰਨ ਸੌ ਸਾਲ ਪਹਿਲੇ ਕਹਿਤਾ ਤੁਹਾਡਾ ਬਾਦਸ਼ਾਹ ਔਰੰਗਜ਼ੇਬ ਹੋਏਗਾ, ਮੇਰੇ ਉਹਦੇ ਨਾਲ ਬੜੇ ਯੁੱਧ ਹੋਣਗੇ। ਹੁਣ ਵੇਖਿਆ ਜੇ, ਜਿਸ ਪਾਤਸ਼ਾਹ ਦੇ ਅਸੀਂ ਅਖਵਾਨੇ ਆ, ਜਿਨ੍ਹਾਂ ਦਾ ਪੁਰਬ ਮਨਾ ਰਹੇ ਹਾਂ, ਉਹਨਾਂ ਬਾਰੇ ਗੁਰੂ ਨਾਨਕ ਪਾਤਸ਼ਾਹ ਕੀ ਫਰਮਾਉਂਦੇ ਹਨ? ਐਸਾ ਚੇਲਾ ਉੱਠਸੀ ਰੁਕਨਲ, ਉਹਨੂੰ ਕਹਿੰਦੇ ਨੇ ਸਭਨਾ ਕੇ ਸਿਰ ਨਾਥਾ, ਜਨਮ ਮਰਨ ਦੋਹੂੰ ਤੇ ਮੁਕਤਾ, ਸੁੰਦਰ ਜੋਤ ਪ੍ਰਗਾਸਾ। ਚਾਰੇ ਵੇਦ ਕਰਨ ਜਸ ਜਿਸ ਕਾ, ਸੋ ਪ੍ਰਭ ਦਰਸ਼ਨ ਦੇਸੀ। ਹਜੂਰ ਜਦੋਂ ਤੁਕਾਂ ਪੜੀਆਂ ਜਾ ਰਹੀਆਂ ਹਨ, ਫਰਮਾਉਂਦੇ ਨੇ ਜਦੋਂ ਸਤਿਗੁਰਾਂ ਨੂੰ ਪਰਦੇਸ਼ ਲੈ ਗਏ, ਉਹਨਾਂ ਹੁਕਮਨਾਮੇ ਭੇਜੇ। ਅਸੀਂ ਖੁਦ ਪੜ੍ਹੇ ਨੇ ਕਿ ਲਿਖਿਆ ਕਿ ਦੋ ਐਤਵਾਰ ਦੀ ਰਾਤ ਹੋਏਗੀ, ਬਾਰਾਂ ਵਜੇ ਦਾ ਸਮਾਂ ਹੋਏਗਾ, ਦੋ ਸੂਰਜ ਚੜਨਗੇ, ਲਵ ਤੇ ਕੁਸ਼ ਦੁਬਾਰਾ ਆਣਗੇ, ਉਹ ਜਿੱਧਰ ਗੁੱਸੇ ਨਾਲ ਵੇਖਣਗੇ ਉਹ ਮੁਲਕ ਸੜ ਜਾਏਗਾ। ਚਾਰੇ ਵੇਦ ਕਰਨ ਜਸ ਜਿਸ ਕਾ, ਸੋ ਪ੍ਰਭ ਦਰਸ਼ਨ ਦੇਸੀ। ਹਰ ਮੰਦਰ ਮੈਂ ਪ੍ਰਗਟ ਹੋਸੀ, ਕਿਰਨ ਅਸੰਖ ਰਵ ਜੋਤੀ। ਸੰਤਾਂ ਕਾਰਨ ਦੁਸ਼ਟ ਸੰਘਾਰਨ, ਨੀਲ ਬਸਨ ਬਨਵਾਰੀ। ਅਗਲੇ ਅਮਲ ਉਠੀ ਸਨ ਰੁਕਨਲ, ਜਾਂ ਆਸੀ ਚੇਲੇ ਵਾਰੀ। ਸਾਧ ਸੰਗਤ ਜੀ, ਉਹ ਪਹਿਲੇ ਸ਼ਬਦ ਚੋਂ ਇੱਕ ਤੁਕ ਭੁੱਲ ਗਈ ਸੀ, ਵਿਸਰ ਗਈ ਸੀ, ਉਹ ਆ ਗਈ ਹੈ ਯਾਦ। ਨਾਲੇ ਸ਼ੁੱਧ ਪੜਨਾ ਚਾਹੀਦਾ, ਨਾਲੇ ਵੇਖਿਆ ਜੇ ਜਦੋਂ ਸਿੱਧਾਂ ਨਾਲ ਬਚਨ ਹੋ ਰਹੇ ਹਨ। ਮੂਰਤ ਲਾਲ, ਉਹਦੇ ਵਿਚਲੀ ਤੁਕ, ਓਏ ਉਹਨਾਂ ਦੀ ਮੂਰਤ ਹੈਗੀ ਜੇ, ਪੱਖ ਦੀ ਲਾਲ ਜੇ, ਸ਼ਬਦ ਹੈ ਕਾਇਆ। ਸਾਧ ਸੰਗਤ ਜੀ, ਭੂਆ ਪਿਆਰੀ ਜੀ, ਸਭ ਨੂੰ ਪਤਾ ਰਿਸ਼ਤਾ ਹਜੂਰ ਮਹਾਰਾਜ ਦੇ ਮਹਿਲ, ਉਹਨਾਂ ਦੀ ਸਕੀ ਭਤੀਜੀ।
ਵਾਹ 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 ਵਾਹ
ਰਿਸ਼ਤਾ ਵੇਖੋ, ਉਹਨਾਂ ਦੇ ਮਹਿਲ ਮਹਾਰਾਜ ਦੇ ਸਕੀ ਉਹਨਾਂ ਦੀ ਭਤੀਜੀ। ਮਹਾਰਾਜ ਜੀ ਮੈਂ ਤੁਹਾਡੇ ਨਾਲ ਸ਼ਾਦੀ ਕਰਨੀ ਹੈ।
ਆਏ ਆਏ
ਹਜੂਰ ਦਾ ਬੋਲਾ ਵੇਖਿਆ ਜੇ,
ਆਏ।
ਮਹਾਰਾਜ ਕਹਿੰਦੇ ਨੇ ਸਾਡੀ ਦੇਹ ਤੇ ਸ਼ਬਦ ਤੇ ਨਾਮ ਦੀ ਜੇ, ਜੇ ਨਾਮ ਨਾਲ ਕਰਨੀ ਜੇ ਕਰ ਲਓ। ਸ਼ਬਦ ਹੈ ਕਾਇਆ। ਸਾਧ ਸੰਗਤ ਜੀ, ਅਸੀਂ ਆਪਣੀਆਂ ਦੁਕਾਨਾਂ ਤੇ ਬੈਠੇ, ਸਹਿਜਧਾਰੀ ਸਰੀਰ, ਪੈਂਹਠ ਸੱਤਰ ਸਾਲ ਦੀ ਉਮਰ, ਭੱਜ ਕੇ ਸਾਡੇ ਕੋਲ ਆ ਗਏ, ਮੇਰੇ ਪਿਤਾ ਜੀ ਕੋਲ, ਮੇਰੇ ਕੋਲ। ਕਹਿਣ ਲੱਗੇ ਮੈਂ ਵੱਡੇ ਭੈਣ ਜੀ ਜਿਹੜੇ ਮਹਾਰਾਜ ਜੀ ਦੇ, ਉਹਨਾਂ ਦਾ ਦੋਹਤਰਾ ਵਾਂ। ਕਾਨਪੁਰੋਂ ਆਏ, ਮਾਤਾ ਚੜ੍ਹਾਈ ਕਰ ਗਈ, ਨਾਨੀ ਕੋਲ ਪਲੇ। ਇਹ ਬਚਨ ਸਾਨੂੰ ਨਾਨੀ ਹਰ ਵਾਰ ਸੁਣਾਉਂਦੀ ਹੁੰਦੀ ਸੀ। ਜਿੱਥੇ ਵਿਆਹੇ ਸਨ ਮਹਾਰਾਜ ਜੀ ਆ ਗਏ, ਦਸੰਬਰ ਦੀ ਬਹਾਰ, ਚਾਅ ਚੜ੍ਹ ਗਿਆ, ਉਹ ਮੇਰਾ ਛੋਟਾ ਵੀਰ ਕਿਹੜੇ ਜੰਗਲਾਂ ਚੋਂ ਹੁੰਦਾ ਹੋਇਆ ਆਇਆ ਹੈ। ਪ੍ਰਸ਼ਾਦਾ ਤਿਆਰ ਕੀਤਾ, ਅੱਗ ਬਲ ਰਹੀ ਸੀ, ਚੱਲਣ ਲੱਗੇ ਹਨ। ਸਾਰੇ ਰੋਕ ਰਹੇ ਨੇ, ਸਵੇਰੇ ਚਲੇ ਜਾਇਆ ਜੇ। ਨਾ ਰੁਕੇ, ਹਜੂਰ ਨੇ ਸਾਰੀ ਬਾਂਹ ਅੱਗ ਵਿੱਚ ਪਾ ਲਈ।
ਓਏ ਹੋਏ ਹੋਏ।
ਕਿੰਨੀ ਦੇਰ ਪਾਈ ਰੱਖੀ, ਯੋ ਅਵਸਥਾ, ਜਵਾਨ ਬੱਚੇ ਛੋਟੇ, ਅੱਗ 'ਚ ਪਾਈ ਰੱਖੀ ਤੇ ਡਰ ਗਏ, ਬਾਹਰ ਕੱਢਦੇ ਨੇ ਬੜੇ ਸਮੇਂ ਬਾਅਦ ਤੇ ਕਹਿੰਦੇ ਨੇ ਚਿੰਤਾ ਨਹੀਂ ਕਰਨੀ, ਸਾਡੀ ਦੇਹ ਸ਼ਬਦ ਤੇ ਨਾਮ ਦੀ ਹੈ, ਨਾ ਸਾਨੂੰ ਅੱਗ ਦਾ ਅਸਰ ਹੈ ਨਾ ਠੰਡ ਦਾ ਅਸਰ ਹੈ।
ਆਏ
ਸ਼ਬਦ ਹੈ ਕਾਇਆ ਜੈਸੇ ਰੋਮ ਸਵਰਨਾ। ਸਾਧ ਸੰਗਤ ਜੀ, ਉਹ ਸਾਡੇ ਵਾਲ ਕਾਲੇ ਤੇ ਚਿੱਟੇ ਹੁੰਦੇ ਨੇ ਨਾ, ਕਦੇ ਗੁਰਾਂ ਦੇ ਕੇਸ ਵੇਖੋ ਸੁਨਹਿਰੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਓਏ ਉਹਨਾਂ ਦੇ ਸੋਨੇ ਵਰਗੇ ਵਾਲ ਹੋਣਗੇ।
ਆਏ
ਹਜ਼ੂਰ ਪਾਤਸ਼ਾਹ ਕਿਸੇ ਸੁਖਨਾ ਸੁਖੀ ਸੀ ਕਿਸੇ ਦੂਜੇ ਡੇਰਿਆਂ 'ਚ, ਨਾ ਪੂਰੀ ਹੋਈ, ਅਖੰਡ ਪਾਠ ਦੀ ਸੁਖਨਾ ਸੀ, ਹਜ਼ੂਰ ਕੋਲ ਆ ਗਿਆ, ਪੂਰੀ ਹੋ ਗਈ। ਹਜ਼ੂਰ ਨੂੰ ਕਹਿੰਦਾ ਮਹਾਰਾਜ ਜੀ ਮੈਂ ਸੁਖਿਆ ਉੱਥੇ ਸੀ, ਪੂਰੀ ਇੱਥੇ ਹੋਈ ਹੈ ਆਪ ਜੀ ਕੋਲ ਆ ਕੇ। ਅਖੰਡ ਪਾਠ ਕਿੱਥੇ ਕਰਾਵਾਂ? ਸਾਹਿਬ ਕਹਿੰਦੇ ਨੇ ਜਿੱਥੇ ਸੁਖਿਆ ਸੀ ਕਰਾਓ।
ਉੱਥੇ।
ਭੇਜਿਆ ਉਹਨਾਂ ਸੰਤਾਂ ਕੋਲ, ਤੇ ਜਦੋਂ ਬਚਨ ਗੁਰਾਂ ਦੇ ਸੁਣਾਉਣ ਤੇ ਉਹ ਮੋਹਿਤ ਹੋ ਕੇ ਕਹਿੰਦੇ ਨੇ ਮੇਰਾ ਵੀ ਗਲ ਵਿੱਚ ਪੱਲੜਾ ਪਾ ਕੇ ਉਹਨਾਂ ਨੂੰ ਕਿਹਾ ਜੇ ਦਰਗਾਹ 'ਚ ਮੇਰੇ ਢੋਈ ਬਣਿਆ ਜੇ।
ਓ ਹੋ ਹੋ ਹੋ।
ਐਵੇਂ ਨਹੀਂ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾ।
ਸਤਿ ਸ੍ਰੀ ਅਕਾਲ।
ਉਹ ਕਹਿੰਦੇ ਨੇ ਮਹਾਰਾਜ ਜੀ ਉਹ ਰਹਿਤ ਰੱਖਦੇ ਸਨ, ਕਮਰ ਕੱਸਾ ਲਗਾਉਂਦੇ ਨੇ? ਉਹਨਾਂ ਕਿਹਾ ਨਹੀਂ ਮਹਾਰਾਜ ਜੀ। ਮਹਾਰਾਜ ਕਹਿੰਦੇ ਨੇ ਮੈਂ ਜ਼ਿੰਮੇਵਾਰੀ ਚੁੱਕ ਕੇ ਆਇਆ ਰਹਿਤ ਵਾਲਿਆਂ ਦੀ, ਕਮਰ ਕੱਸੇ ਵਾਲਿਆਂ ਦੀ।
ਓਏ ਹੋਏ ਹੋਏ।
ਸਾਧ ਸੰਗਤ ਜੀ ਉਂਝ ਵੇਖੋ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਪ੍ਰਿਤਪਾਲੈ ਨਿਤ ਸਾਰ ਸੰਭਾਲੈ, ਇੱਕ ਗੁਣ ਨਹੀਂ ਮੂਰਖ ਜਾਤਾ ਰੇ।
ਠਾਕੁਰ ਸੁਆਮੀ। ਓਏ।
ਤੇ ਉਂਝ ਸਾਰਿਆਂ ਦੇ ਪ੍ਰਿਤਪਾਲਕ ਹਨ।